ਪੰਦਰਾਂ ਜੂਨ ਤੋਂ ਜੋ ਸ਼ੁਰੂ, ਮੈਨੂੰ ਲੱਗਦਾ ਹੈ ਮੈਂ ਆਪਣੇ ਚੈਨਲ ਦਾ ਨਾਮ ਰੱਖਦਾ ਫਲੱਪੀ ਆਈਜ਼।
ਰ ਨਾ ਰ ਨਾ ਰ ਨੂੰ ਰੇ ਨਾ ਰੇ ਰ ਨਾ ਰ ਨਾ ਨਜ਼ਰੀਆ ਲਾਗੇ ਨਹੀਂ ਕਹੀਂ ਓ ਨਜ਼ਰੀਆ ਲਾਗੇ ਨਹੀਂ ਕਹੀਂ ਓ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਬਲਜੀਤ, Baljit Goldy daily vlogs ਤੋਂ। ਤਾਂ ਉਮੀਦ ਹੈ ਤੁਸੀਂ ਸਾਰੇ ਹੀ ਚੰਗੇ ਹੋਵੋਗੇ ਤੇ ਅਸੀਂ ਵੀ ਚੰਗੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਤੇ ਬਸ ਉਹੀ ਟਾਈਮ ਸਟਾਰਟ ਹੋ ਗਿਆ ਹੈ, ਧੁੱਪ ਤੋਂ ਛਾਂ। ਤੇ ਸਿਆਲਾਂ 'ਚ ਛਾਂ ਤੋਂ ਜਾਂਦੇ ਸੀਗੇ ਧੁੱਪ 'ਚ, ਤੇ ਹੁਣ ਜੋ ਜਾਂਦੇ ਹਾਂ ਧੁੱਪ ਤੋਂ ਛਾਂ ਵੱਲ। ਤੇ ਬਸ ਜੀ ਆਪਣਾ ਜੋ ਹੈ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਿਆ ਹੋਇਆ ਸੀਗਾ। ਤੇ ਤੁਸੀਂ ਵੇਖ ਸਕਦੇ ਹੋ ਵੱਡੀ ਉਮਰ ਤੇ ਛੋਟੀ ਉਮਰ ਦਾ ਜੋ ਹੈ ਕੰਮਕਾਰ। ਤੇ ਇਹ ਬੱਚੇ ਨੇ ਪਲੱਸ ਟੂ ਦੇ ਸਟੂਡੈਂਟ ਨੇ, ਬਟ ਛੁੱਟੀਆਂ ਜੋ ਨੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ ਜੋ ਕਰਦੇ ਨੇ ਕਿਰਤ। ਤੇ ਬਸ ਜੀ ਇਹਨਾਂ ਨਾਲ ਕੁਛ ਅੱਜ ਗੱਲਾਂ ਕੀਤੀਆਂ ਤੇ ਬਹੁਤ ਚੰਗਾ ਲੱਗਿਆ, ਬਹੁਤ ਜੋ ਹੁਸ਼ਿਆਰ ਬੱਚੇ ਨੇ। ਤੇ ਬਸ ਜੀ ਇਹ ਬਾਬਾ ਜੀ ਦੀ ਵੀ ਮਜਬੂਰੀ ਹੈ ਪਰਿਵਾਰ ਦੀ, ਤੇ ਬਸ ਜੀ ਕੁਛ ਨਾ ਕੁਛ ਮਜਬੂਰੀਆਂ ਹੁੰਦੀਆਂ ਨੇ। ਨਾ ਤਾਂ ਬੱਚਿਆਂ ਨੂੰ ਦਿਹਾੜੀ ਕਰਨ ਨੂੰ ਜੀਅ ਕਰਦਾ ਹੈ ਤੇ ਨਾ ਹੀ ਸਿਆਣੇ ਬੰਦੇ ਨੂੰ ਦਿਹਾੜੀ ਕਰਨ ਨੂੰ ਜੀਅ ਕਰਦਾ ਹੈ। ਬਟ ਇਹ ਮਜਬੂਰੀਆਂ ਹੀ ਹੁੰਦੀਆਂ ਨੇ ਜੋ ਬੰਦੇ ਤੋਂ ਉਹ ਕੰਮ ਕਰਾਉਂਦੀਆਂ ਨੇ ਜੋ ਉਹ ਨਹੀਂ ਕਰਨਾ ਚਾਹੁੰਦਾ। ਬਸ ਜੀ ਅੱਜ ਦੀ ਸ਼ਾਮ ਸਟਾਰਟ ਹੋਈ ਸੀਗੀ ਮੂੰਗੀ ਦੀ ਦਾਲ ਤੋਂ। ਪੰਦਰਾਂ ਜੂਨ ਤੋਂ ਜੋ ਸ਼ੁਰੂ ਹੋਣਾ ਹੈ ਜੀ ਝੋਨੇ ਦੀ ਜੋ ਹੈ ਲਾਉਣਾ ਸ਼ੁਰੂ ਕਰਨਗੇ। ਤੇ ਹੁਣ ਜੋ ਹੈ ਇੱਧਰ ਪਨੀਰੀ ਬੀਜੀ ਹੋਈ ਹੈ ਤੇ ਖੇਤ ਜੋ ਹੈ ਤਿਆਰ ਕੀਤੇ ਹੋਏ ਨੇ। ਹੁਣ ਜੋ ਕਿਸਾਨ ਨੇ ਸਾਰੇ ਜੋ ਸਿਰਫ ਜੋ ਫੋਕਸ ਹੈ ਉਹਨਾਂ ਦਾ ਸਿਰਫ ਜੋ ਹੈ ਝੋਨੇ ਦੀ ਫਸਲ ਤੇ ਹੀ ਫੋਕਸ ਹੈ। ਤੇ ਬਸ ਜਦੋਂ ਪਨੀਰੀ ਤਿਆਰ ਹੋ ਜਾਣੀ ਹੈ ਤਾਂ ਬਸ ਝੋਨਾ ਲੱਗਣਾ ਜੋ ਹੈ ਸ਼ੁਰੂ ਹੋ ਜਾਣਾ ਹੈ। ਤੇ ਆਹ ਵੇਖ ਸਕਦੇ ਹੋ ਪਿੱਛੇ ਜੋ ਹੈ ਮੱਕੀ ਲੱਗੀ ਹੋਈ ਹੈ, ਇਸ ਦਾ ਪਸ਼ੂਆਂ ਵਾਸਤੇ ਅਚਾਰ ਪੈਣਾ ਹੈ।
ਤੇ ਹੁਣ ਜੋ ਹੈ ਪਸ਼ੂਆਂ ਵਾਸਤੇ ਅਚਾਰ ਦਾ ਬਹੁਤ ਟ੍ਰੈਂਡ ਚੱਲ ਗਿਆ ਹੈ। ਕਈ ਕਹਿੰਦੇ ਨੇ ਕਿ ਅਚਾਰ ਚੰਗਾ ਨਹੀਂ ਹੁੰਦਾ, ਕਈ ਕਹਿੰਦੇ ਨੇ ਵਧੀਆ ਹੁੰਦਾ ਹੈ। ਤੇ ਹੁਣ ਅਸੀਂ ਕੁਝ ਵੀ ਇਸ ਬਾਰੇ ਜੋ ਹੈ ਕਮੈਂਟ ਨਹੀਂ ਕਰਨਾ ਚਾਹੁੰਦੇ। ਜਿਵੇਂ ਜਿਸ ਨੂੰ ਠੀਕ ਲੱਗਦਾ ਹੈ ਉਹ ਉਸ ਤਰ੍ਹਾਂ ਹੀ ਕਰੀ ਜਾਂਦਾ ਹੈ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਕੰਮ। ਫਲੱਪੀ ਆਈਜ਼, ਮੈਨੂੰ ਲੱਗਦਾ ਹੈ ਮੈਂ ਆਪਣੇ ਚੈਨਲ ਦਾ ਨਾਮ ਰੱਖਦਾ ਫਲੱਪੀ ਆਈਜ਼। ਲਾਈਟ ਦਾ ਵੀ ਫਰਕ ਪੈਂਦਾ ਫਲੱਪੀ ਆਈਜ਼ ਕਰਕੇ। ਲੋ ਜੀ, ਸਵੇਰੇ ਕੰਮ ਹੁੰਦਾ ਹੈ ਅੰਦਰ ਤੋਂ ਚੀਜ਼ਾਂ ਬਾਹਰ ਰੱਖਣੀਆਂ ਤੇ ਰਾਤ ਨੂੰ ਜੋ ਹੈ ਸ਼ਾਮ ਦਾ ਟਾਈਮ ਸੀਗਾ ਤੇ ਹੁਣ ਜੋ ਚੀਜ਼ਾਂ ਹੈ ਸਾਂਭਣੀਆਂ ਨੇ ਅੰਦਰ। ਤੇ ਟਰੈਕਟਰ ਸੰਮਤ ਜੋ ਹੈ ਕਰ ਰਿਹਾ ਸੀਗਾ ਅੰਦਰ ਪਾਰਕਿੰਗ ਤੇ ਬਸ ਜੀ ਆਪਾਂ ਇਸ ਦੀ ਵੀਡੀਓ ਕੀਤੀ ਕੈਪਚਰ। ਤੇ ਇਸੇ ਤਰ੍ਹਾਂ ਜੋ ਹੁਣ ਰੂਟੀਨ ਚੱਲਿਆ ਹੋਇਆ ਹੈ। ਤੇ ਇਸੇ ਦੌਰਾਨ ਜੋ ਹੈ ਕੋਕਿਲਾ ਬੈਨ ਜੀ, ਇਹ ਕੋਇਲ ਜੀ ਆਪਣੀ ਮਧੁਰ ਬਾਣੀ ਸੁਣਾ ਰਹੀ ਨੇ, ਤੁਸੀਂ ਸੁਣ ਸਕਦੇ ਹੋ। ਤੇ ਉਧਰ ਦੂਜੇ ਪਾਸੇ ਜੋ ਤੁਸੀਂ ਦੇਖੋਗੇ ਇੱਕ ਸਰਪ੍ਰਾਈਜ਼ ਹੈ ਕਿ ਇਹ ਹਾਲ ਹੋ ਚੁੱਕਿਆ ਹੈ ਚੁੱਲ੍ਹੇ ਵਾਲੇ ਪਾਸੇ ਦਾ। ਜੋ ਸੈਂਟਰ 'ਚ ਦੀਵਾਰ ਸੀਗੀ, ਕੰਧ ਸੀਗੀ, ਉਸ ਨੂੰ ਢਾਹ ਕੇ ਜੋ ਹੈ ਬਿਲਕੁਲ ਪੱਧਰ ਕਰਨਾ ਹੈ ਤੇ ਇਹ ਕੰਮ ਚੱਲ ਰਿਹਾ ਸੀਗਾ। ਇਹ ਵੀ ਸਭ ਤੋਂ ਵੱਡਾ ਜੋ ਹੈ ਹੁਣ ਖਲਾਰਾ ਪੈ ਗਿਆ ਹੈ। ਛੱਤ ਪਈ ਹੋਈ ਹੈ ਬਟ ਜੋ ਹੈ ਇਸ ਦੀ ਥੋੜ੍ਹੀ ਜਿਹੀ ਸੈਟਿੰਗ ਕਰਨੀ ਪੈਣੀ ਹੈ ਕਿਉਂਕਿ ਖਲਾਰਾ ਬਹੁਤ ਸੀਗਾ। ਸਟੋਰ ਦਾ ਸਾਰਾ ਹੀ ਸਮਾਨ ਇੱਥੇ ਪਿਆ ਸੀਗਾ ਤੇ ਇਸ ਨੂੰ ਵੀ ਹੁਣ ਸਾਂਭਣਾ ਹੈ। ਤੇ ਫਿਲਟਰ ਦੇ ਪਾਣੀ ਨੂੰ ਸੇਵ ਕਰਨ ਵਾਸਤੇ ਮੈਂ ਜੋ ਹੈ ਇੱਕ ਡਰਮ ਲਾਇਆ ਹੋਇਆ ਹੈ ਤੇ ਬਸ ਜੀ ਇਹ ਡਰਮ ਗਿਆ ਸੀਗਾ ਭਰ। ਤੇ ਇਸ ਤੋਂ ਬਾਅਦ ਮੈਂ ਪਾਈਪ ਲਾ ਕੇ ਜੋ ਬਾਹਰ ਵਿਹੜੇ 'ਚ ਬੂਟੇ ਲੱਗੇ ਹੋਏ ਨੇ ਉਹਨਾਂ ਨੂੰ ਇਹ ਪਾਣੀ ਪਾਤਾ ਸੀਗਾ, ਕਿਉਂਕਿ ਸਾਡੇ ਜੋ ਹੈ ਪਾਣੀ ਦੀ ਨਿਕਾਸੀ ਨਹੀਂ ਹੈ ਤੇ ਖੇਤਾਂ ਵਿੱਚ ਹੀ ਜੋ ਹੈ ਥਾਂ ਬਣਾ ਕੇ ਪਾਣੀ ਪਾਉਣਾ ਪੈਂਦਾ ਹੈ। ਤੇ ਅਜੇ ਜੋ ਹੈ ਖੇਤ ਸੁੱਕੇ ਨੇ ਤੇ ਝੋਨੇ ਦੇ ਟਾਈਮ ਤਾਂ ਸੁਖਾਲਾ ਹੋ ਜਾਣਾ ਹੈ, ਬਟ ਹੁਣ ਜੋ ਹੈ ਖੇਤਾਂ ਨੂੰ ਸੁੱਕੇ ਹੀ ਰੱਖਣਾ ਪੈਣਾ ਹੈ ਤੇ ਇਸ ਕਰਕੇ ਜੋ ਹੈ ਪਾਣੀ ਦੀ ਵੇਸਟੇਜ ਨਹੀਂ ਕਰ ਸਕਦੇ। ਬਸ ਜੀ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਕਿਚਨ 'ਚ। ਕਿਚਨ 'ਚ ਭਾਂਡਿਆਂ ਦਾ ਲੱਗਿਆ ਹੋਇਆ ਸੀਗਾ ਢੇਰ ਤੇ ਉਸ ਤੋਂ ਬਾਅਦ ਜੀ ਭਿੰਡੀਆਂ ਦੀ ਸਬਜ਼ੀ ਲਈ ਸੀਗੀ। ਭਿੰਡੀਆਂ ਦੀ ਸਬਜ਼ੀ ਨੂੰ ਧੋ ਕੇ ਜੀ ਹੁਣ ਜੋ ਰੱਖਣਾ ਸੀਗਾ ਧੁੱਪੇ, ਕਿਉਂਕਿ ਚੀਜ਼ਾਂ ਜੇ ਸਬਜ਼ੀ ਲਈਏ ਤਾਂ ਉਸਨੂੰ ਧੋ ਸਵਾਰ ਕੇ ਵਰਤਣੀ ਸੌਖੀ ਹੋ ਜਾਂਦੀ ਹੈ। ਤੇ ਖੀਰੇ ਸੀਗੇ ਚਾਈਨੀਜ਼ ਖੀਰੇ, ਇਹਨਾਂ ਨੂੰ ਵੀ ਵਾਸ਼ ਕੀਤਾ ਤੇ ਭਿੰਡੀਆਂ ਗਈਆਂ ਸੁੱਕ। ਤੇ ਉਸ ਤੋਂ ਬਾਅਦ ਜੀ ਆਪਾਂ ਫਟਾਫਟ ਭਿੰਡੀਆਂ ਨੂੰ ਕੱਟ ਲਿਆ। ਤੇ ਅੱਜ ਜੋ ਹੈ ਬਾਹਰ ਬਹੁਤ ਲੂ ਵਗ ਰਹੀ ਸੀਗੀ ਤੇ ਬਸ ਆਪਾਂ ਬਾਹਰ ਨਹੀਂ ਗਏ ਤੇ ਅੰਦਰ ਹੀ ਪੱਖਾ ਲਾ ਕੇ ਫਟਾਫਟ ਭਿੰਡੀਆਂ ਕੱਟੀਆਂ ਤੇ ਭਿੰਡੀਆਂ ਨੂੰ ਜੀ ਲਾਇਆ ਤੜਕਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਪਿਆਜ਼ਾਂ ਨੂੰ ਫਰਾਈ ਕੀਤਾ। ਸਭ ਤੋਂ ਪਹਿਲਾਂ ਜੀਰਾ ਪਾ ਕੇ, ਹਿੰਗ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਕੀਤੇ ਗੰਢੇ ਫਰਾਈ।
ਅਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਗੰਢਿਆਂ ਨੂੰ ਫਰਾਈ ਕਰਨ ਤੋਂ ਬਾਅਦ ਹੀ ਭਿੰਡੀਆਂ ਪਾਉਂਦੇ ਹਾਂ। ਕਈਆਂ ਘਰਾਂ ਵਿੱਚ ਵੇਖਿਆ ਹੈ ਕਿ ਕਈ ਲੋਕ ਜੋ ਹੈ ਪਹਿਲਾਂ ਭਿੰਡੀ ਨੂੰ ਫਰਾਈ ਕਰਦੇ ਨੇ, ਫਿਰ ਗੰਢੇ ਪਾਉਂਦੇ ਨੇ, ਬਟ ਮੈਂ ਪਹਿਲਾਂ ਜੋ ਹੈ ਗੰਢੇ ਫਰਾਈ ਕਰਦੀ ਹਾਂ, ਫਿਰ ਭਿੰਡੀਆਂ ਪਾਉਂਦੀ ਹਾਂ। ਅਤੇ ਨਾਲ ਦੀ ਨਾਲ ਬਣ ਰਹੀ ਸੀਗੀ ਆਪਣੀ ਸਬਜ਼ੀ। ਅਤੇ ਇਹ ਤੁਸੀਂ ਵੇਖ ਸਕਦੇ ਹੋ ਤਾਰਾਂ ਜਿਹੀਆਂ ਨਜ਼ਰ ਆਉਂਦੀਆਂ ਨੇ, ਇਹਦਾ ਮਤਲਬ ਕਿ ਅਜੇ ਜੋ ਹੈ ਲੂਣ ਮਿਰਚ ਨਹੀਂ ਪਾਉਣਾ। ਅਤੇ ਇਹ ਸਟੀਲ ਦਾ ਭਾਂਡਾ ਹੈ, ਪਤਾ ਨਹੀਂ ਕੀ ਚੱਕਰ ਹੈ, ਇਸ 'ਤੇ ਥੱਲੇ ਜੋ ਸਬਜ਼ੀ ਬਹੁਤ ਲੱਗਦੀ ਹੈ। ਇਸੇ ਦੌਰਾਨ ਜੋ ਟਾਈਮ ਹੋ ਗਿਆ ਸੀਗਾ ਦਿਹਾੜੀਆਂ ਦੀ ਚਾਹ ਦਾ, ਅਤੇ ਫਟਾਫਟ ਜੋ ਹੈ ਮੈਂ ਇਹਨਾਂ ਨੂੰ ਬਿਸਕੁਟ ਨਾਲ ਚਾਹ ਦਿੱਤੀ। ਅਤੇ ਇਹ ਥੋੜ੍ਹਾ ਜਿਹਾ ਮੈਂ ਬਿਸਕੁਟ ਕੱਢ ਕੇ ਮੱਥਾ ਟੇਕ ਕੇ ਰੱਖੇ, ਕਿਉਂਕਿ ਮਿੱਠਾ ਸੀਗਾ, ਕੋਈ ਖਾਸ ਓਕੇਜਨ ਸੀਗਾ, ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੀ। ਅਤੇ ਉਸ ਤੋਂ ਬਾਅਦ ਜੀ ਬਸ ਆਪਾਂ ਜੋ ਹੈ ਚਾਹ ਦੇਣ ਚਲੇ ਗਏ ਮਜ਼ਦੂਰਾਂ ਨੂੰ।
ਲਓ ਬਈ ਬੱਚਿਓ, ਚਾय ਪੀ ਲਓ। ਕਿੱਥੇ ਰੱਖਾਂ?
ਇਸ ਤੋਂ ਬਾਅਦ ਜੀ ਚਾਹ ਫੜਾ ਕੇ ਆਪਾਂ ਆ ਗਏ ਕਿਚਨ 'ਚ, ਅਤੇ ਜੋ ਹੈ ਇਸਦੇ ਜੋ ਤਾਰਾਂ ਜੀਆਂ ਨੇ ਉਹ ਭਿੰਡੀਆਂ ਦੀਆਂ ਖਤਮ ਹੋ ਗਈਆਂ ਸੀ। ਇਸ ਤੋਂ ਬਾਅਦ ਜੀ ਮੈਂ ਪਾਇਆ ਨੂਣ ਮਿਰਚ, ਅਤੇ ਜੋ ਹੈ ਕੜਾਹੀ ਦੇ ਥੱਲੇ ਤੁਸੀਂ ਵੇਖ ਸਕਦੇ ਹੋ ਕਾਲਸ, ਪਤਾ ਨਹੀਂ ਸਟੀਲ ਦੀ ਹੈ ਤਾਂ ਇਵੇਂ ਹੋ ਜਾਂਦੀ ਹੈ, ਥੱਲੇ ਚੀਜ਼ ਬੜੀ ਲੱਗਦੀ ਹੈ ਇਸਦੇ। ਅਤੇ ਇਸ ਤੋਂ ਬਾਅਦ ਜੀ ਬਸ ਆਪਾਂ ਜੋ ਹੈ ਇਸ ਨੂੰ ਥੋੜ੍ਹੇ ਟਾਈਮ ਲਈ ਢੱਕ ਕੇ ਰੱਖਿਆ ਅਤੇ ਆਪਣੀ ਜੋ ਹੈ ਭਿੰਡੀਆਂ ਦੀ ਸਬਜ਼ੀ ਤਿਆਰ ਹੋ ਗਈ ਸੀ। ਅਤੇ ਇਸੇ ਦੌਰਾਨ ਮੈਂ ਵੀ ਚਾਹ ਲੈ ਕੇ ਆ ਗਈ ਇੱਧਰ ਸਟੋਰ ਰੂਮ 'ਚ, ਕਿਉਂਕਿ ਮੇਰੇ ਦਿਮਾਗ 'ਤੇ ਬਰਡਨ ਸੀਗਾ। ਪਹਿਲਾਂ ਮੈਂ ਸੋਚਿਆ ਕਿ ਅੱਜ ਹੀ ਇਸ ਨੂੰ ਠੀਕ ਕਰਦਾ, ਬਟ ਨਹੀਂ, ਟਾਈਮ ਨਹੀਂ ਲੱਗਿਆ ਅਤੇ ਮੰਮੀ ਜੋ ਹੈ ਆਪਣੀ ਮੀਟਿੰਗ ਕਰਕੇ ਮੁੜ ਗਏ ਸੀ ਆਪਣੇ ਨਾਲ। ਅਤੇ ਇਸ ਤੋਂ ਬਾਅਦ ਜੀ ਆਪਾਂ ਚਾਹ ਲੈ ਕੇ ਬਾਹਰ ਆਏ, ਕਿਉਂਕਿ ਜਿੱਥੇ ਮੈਂ ਬੈਠੀ ਸੀਗੀ ਉੱਥੇ ਜੋ ਹੈ ਬਹੁਤ ਗਰਮੀ ਸੀਗੀ, ਤਾਂ ਮੈਂ ਜੋ ਹੈ ਬਾਹਰ ਹੀ ਆ ਗਈ ਅਤੇ ਉੱਥੇ ਬਹਿ ਕੇ ਜੋ ਹੈ ਆਰਾਮ ਨਾਲ ਚਾਹ ਪੀਤੀ। ਅਤੇ ਫਿਰ ਆਪਾਂ ਜੀ ਆ ਗਏ ਕਿਚਨ 'ਚ। ਅੱਜ ਪਲਾਨ ਕਰਿਆ ਕਿ ਉਹਨਾਂ ਜੋ ਹੈ ਖੀਰ ਬਣਾਈ ਜਾਏ, ਅਤੇ ਬਸ ਜੀ ਚੌਲਾਂ ਨੂੰ ਧੋ ਕੇ ਫਟਾਫਟ ਜੋ ਹੈ ਆਪਾਂ ਖੀਰ ਬਣਾਉਣੀ ਧਰਤੀ। ਅਤੇ ਇਹ ਜੋ ਹੈ ਘਿਓ ਦਾ ਡੱਬਾ ਸੀਗਾ, ਇਸ 'ਚ ਥੋੜ੍ਹਾ ਜਿਹਾ ਘਿਓ ਲੱਗਿਆ ਹੋਇਆ ਸੀ, ਤਾਂ ਮੈਂ ਕੀ ਕੀਤਾ, ਗਰਮ ਦੁੱਧ ਨੂੰ ਜੋ ਹੈ ਪਾ ਕੇ ਇਸ ਨੂੰ ਜੋ ਖੀਰ ਵਿੱਚ ਹੀ ਪਾ ਤਾ। ਅਤੇ ਉਸ ਤੋਂ ਬਾਅਦ ਜੀ ਆਪਾਂ ਦੇਖਿਆ ਬਾਹਰ ਦਾ ਹਾਲ, ਅਤੇ ਬੂਟੇ ਸਾਰੇ ਹੀ ਸੁੱਕੇ ਪਏ ਸੀਗੇ, ਅਤੇ ਆਪਾਂ ਸਮਝਿਆ ਕਿ ਉਹ ਨਾ ਹੁਣ ਜੋ ਹੈ ਪਾਣੀ ਲਾਇਆ ਜਾਏ ਬੂਟਿਆਂ ਨੂੰ, ਕਿਉਂਕਿ ਗਰਮੀ ਬਹੁਤ ਹੈ, ਸਾਰੇ ਹੀ ਬੂਟੇ ਜੋ ਨੇ ਬਿਲਕੁਲ ਹੀ ਕੁਮਲਾ ਚੁੱਕੇ ਨੇ, ਅਤੇ ਪਾਣੀ ਦੀ ਤਾਂ ਹਰ ਚੀਜ਼ ਨੂੰ ਹੁਣ ਜੋ ਹੈ ਬਹੁਤ ਹੀ ਜ਼ਰੂਰਤ ਹੈ। ਅਤੇ ਆਪਾਂ ਜੀ ਸਾਰੇ ਬੂਟਿਆਂ ਨੂੰ ਸਵਾਰ ਕੇ ਨੁਹਾਇਆ ਅਤੇ ਬਾਅਦ 'ਚ ਉਹਨਾਂ ਨੂੰ ਪਾਣੀ ਦਿੱਤਾ, ਅਤੇ ਪਾਣੀ ਦੇਣ ਤੋਂ ਬਾਅਦ ਜੀ ਆਪਾਂ ਜੋ ਹੈ ਆਪਣੇ ਹੋਰ ਕੰਮਾਂ ਵੱਲ ਵੱਧ ਗਏ, ਕਿਉਂਕਿ ਜਦੋਂ ਬੂਟਿਆਂ ਨੂੰ ਪਾਣੀ ਦਿੰਦੇ ਹਾਂ ਤਾਂ ਇਵੇਂ ਲੱਗਦਾ ਹੈ ਕਿ ਨਵੀਂ ਜੋ ਹੈ ਜੀਵਨ ਦੀ ਸਿਰਜਣਾ ਬੂਟਿਆਂ 'ਚ ਹੋ ਚੁੱਕੀ ਹੈ। ਅਤੇ ਉਸ ਤੋਂ ਬਾਅਦ ਜੀ ਆਪਣਾ ਹੋ ਗਿਆ ਸੀਗਾ ਸਫਾਈਆਂ ਦਾ ਟਾਈਮ, ਅਤੇ ਆਪਾਂ ਇਹ ਸਫਾਈਆਂ ਫਟਾਫਟ ਲਾਏ ਪੋਚੇ। ਅਤੇ ਤੁਸੀਂ ਵੇਖ ਸਕਦੇ ਹੋ ਘਰ ਦੀ ਸੈਟਿੰਗ ਚੇਂਜ ਹੋ ਚੁੱਕੀ ਹੈ। ਅਤੇ ਇਹ ਸੈਟਿੰਗ ਇਸ ਕਰਕੇ ਕੀਤੀ ਹੈ ਕਿਉਂਕਿ ਡਰਾਇੰਗ ਰੂਮ ਵਿੱਚ ਜਦੋਂ ਬਾਹਰ ਕੰਮ ਚੱਲ ਰਿਹਾ ਹੈ ਤੇ ਡਸਟ ਬਹੁਤ ਜ਼ਿਆਦਾ ਆਉਂਦੀ ਹੈ, ਤਾਂ ਮੈਂ ਚੰਗਾ ਸਮਝਿਆ ਕਿ ਜੋ ਹੈ ਲੋਬੀ ਵਿੱਚ ਹੀ ਸੋਫਿਆਂ ਨੂੰ ਰੱਖਦਾ, ਜਿਸ ਨਾਲ ਡਸਟ ਨਾ ਆਏ ਤੇ ਜ਼ਿਆਦਾ ਜੋ ਹੈ ਸੇਫ ਰਹਿਣ। ਤੇ ਇਸ ਤੋਂ ਬਾਅਦ ਜੀ ਜੋ ਹੈ ਆਪਾਂ ਜੋ ਭਿੰਡੀਆਂ ਦੀ ਸਬਜ਼ੀ ਬਣਾਈ ਸੀਗੀ, ਤੇ ਤੁਸੀਂ ਵੇਖ ਸਕਦੇ ਹੋ ਮੈਂ ਚੰਗੀ ਤਰ੍ਹਾਂ ਜੋ ਹੈ ਕੜਾਹੀ ਨੂੰ ਖੁਰਚ ਕੇ ਤੇ ਰੋਟੀ ਨਾਲ ਬਿਲਕੁਲ ਸਾਫ਼ ਕਰਕੇ ਜੋ ਹੈ ਸਬਜ਼ੀ ਖਾਂਦੀ ਹਾਂ। ਪਤਾ ਨਹੀਂ ਕਿਉਂ, ਸ਼ਾਇਦ ਮੈਨੂੰ ਜੋ ਹੈ ਕੜਾਹੀ ਥੱਲੇ ਲੱਗਿਆ ਹੋਇਆ ਮਸਾਲਾ ਜਿਹਾ ਟੇਸਟੀ ਲੱਗਦਾ ਹੈ, ਬਟ ਇਹ ਕੁਝ ਜ਼ਿਆਦਾ ਹੀ ਸੜਿਆ ਹੋਇਆ ਸੀਗਾ, ਇਹ ਤਾਂ ਬਿਲਕੁਲ ਕੌੜਾ ਹੀ ਸੀਗਾ। ਇਸ ਤੋਂ ਬਾਅਦ ਜੀ ਆਪਾਂ ਜੋ ਹੈ ਲੱਸੀ ਨੂੰ ਪਾਇਆ ਠੰਡਾ ਪਾਣੀ ਤੇ ਆਪਣਾ ਜੋ ਹੈ ਸਪੈਸ਼ਲ ਮਸਾਲਾ ਪਾ ਕੇ ਆਪਾਂ ਜੀ ਲੱਸੀ ਤੇ ਭਿੰਡੀ ਦੀ ਸਬਜ਼ੀ ਤੇ ਚਟਨੀ ਪਈ ਸੀਗੀ ਤੇ ਉਸ ਨਾਲ ਜੋ ਹੈ ਕੀਤਾ ਇੰਜੋਏ ਆਪਣਾ ਬ੍ਰੇਕਫਾਸਟ। ਇਹ ਜੀ ਜੋ ਹੈ ਅਗਲੇ ਦਿਨ ਦੀ ਵੀਡੀਓ ਹੈ, ਤੁਸੀਂ ਨੋਟ ਕਰ ਸਕਦੇ ਹੋ ਕਿ ਕਿਹੜੇ ਕਿਹੜੇ ਦਿਨ ਦੀ ਹੈ। ਇਹ ਦੋ ਤਿੰਨ ਦਿਨਾਂ ਦੀ ਵੀਡੀਓ ਹੈ। ਤੇ ਇਸ ਤੋਂ ਬਾਅਦ ਜੀ ਬਸ ਜੋ ਹੈ ਇੱਕ ਮੈਂ ਬਲੌਗਰ ਵੇਖਦੀ ਹਾਂ, ਗੁਹਾਟੀ ਦੀ ਬਲੌਗਰ ਹੈ, ਉਸ ਦਾ ਜੋ ਚੈਨਲ ਹੈ ਉਹ ਹੈਕ ਹੋ ਚੁੱਕਿਆ ਹੈ ਤੇ ਉਸਦੇ ਜੋ ਹੈ ਸਬਸਕ੍ਰਾਈਬਰ ਸੀਗੇ ਇੱਕ ਲੱਖ ਸਮਥਿੰਗ ਸੀਗੇ, ਬਟ ਜੋ ਹੈ ਉਸਦਾ ਕਿਸੇ ਨੇ ਜੋ ਹੈ ਚੈਨਲ ਹੀ ਹੈਕ ਕਰਤਾ ਤੇ ਪਾਸਵਰਡ ਵਗੈਰਾ ਚੇਂਜ ਕਰਤਾ ਤੇ ਉਹ ਵਿਚਾਰੀ ਨੇ ਜੋ ਹੈ ਨਵਾਂ ਚੈਨਲ ਸਟਾਰਟ ਕੀਤਾ। ਤੇ ਮੈਂ ਉਸਦੀ ਫੈਨ ਸੀਗੀ, ਬਟ ਜੋ ਮੈਨੂੰ ਬੜਾ ਦੁੱਖ ਹੋਇਆ ਉਸਦਾ ਜੋ ਹੈ ਚੈਨਲ ਹੈਕ ਹੋ ਗਿਆ। ਤਾਂ ਮੈਂ ਸੋਚਿਆ ਕਿ ਇੰਨੀ ਮਿਹਨਤ ਕਰਦੇ ਹਾਂ ਤੇ ਜਦੋਂ ਫਲ ਦੀ ਟਾਈਮ ਆਉਂਦਾ ਹੈ ਤਾਂ ਕੋਈ ਹੈਕ ਕਰ ਲੈਂਦਾ ਹੈ, ਇਹ ਕਿੱਡਾ ਬੜਾ ਜੁਰਮ ਹੈ। ਬਟ ਕੋਈ ਨਾ, ਚਲੋ ਜੀ ਇਹ ਤਾਂ ਚੱਲੀ ਜਾਂਦਾ ਹੈ, ਪਰ ਉਹ ਜੋ ਔਰਤ ਹੈ ਉਹ ਬਹੁਤ ਹਿੰਮਤ ਵਾਲੀ ਹੈ, ਉਸਨੇ ਫਿਰ ਤੋਂ ਚੈਨਲ ਆਪਣਾ ਜੋ ਹੈ ਬਣਾਇਆ ਨਵਾਂ ਤੇ ਉਸਦੇ ਹੁਣ ਜੋ ਸਬਸਕ੍ਰਾਈਬਰ ਵੱਧ ਰਹੇ ਨੇ। ਤੇ ਆਪਾਂ ਜੀ ਬਸ ਉਸ ਦਾ ਜੋ ਹੈ ਵੀਡੀਓ ਵੇਖਿਆ ਤੇ ਲਾਈਕ ਕੀਤਾ ਤੇ ਉਸ ਤੋਂ ਬਾਅਦ ਜੀ ਆਪਣਾ ਨਾਸ਼ਤਾ ਕਰਨ ਤੋਂ ਬਾਅਦ ਆਪਾਂ ਆ ਗਏ ਕਿਚਨ 'ਚ। ਹੁਣ ਜੋ ਕਰਾਂਗੇ ਕਿਚਨ ਦੀ ਸਫਾਈ। ਤੇ ਜੇ ਵੀਡੀਓ ਸਾਡੀ ਕਿਸੇ ਵੀ ਐਂਗਲ ਤੋਂ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ।